18/24 ਮੁਕੱਦਮਾ ਰਜਿਸਟਰ ਹੋਇਆ ਅੰਡਰ ਸੈਕਸ਼ਨ 411 ਪੁਲਿਸ ਸਟੇਸ਼ਨ ਸਰਹੰਦ ਦੇ ਵਿੱਚ। ਗੁਰਪ੍ਰੀਤ ਸਿੰਘ ਉਰਫ ਸੋਨੀ ਨਾਮ ਦਾ ਮੁਜਰਮ ਅਸੀਂ ਗ੍ਰਿਫਤਾਰ ਕੀਤਾ। ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਚੋਰੀ ਦੀ ਗੱਡੀਆਂ ਵੇਚਦਾ ਹੈ। ਤਾਂ ਅਸੀਂ ਸਾਡੇ ਪੁਲਿਸ ਫੋਰਸ ਨੇ ਨਾਕਾ ਲਗਾਇਆ ਜੀ, ਅਤੇ ਨਾਕੇ ਦੇ ਦੌਰਾਨ ਇਹਦੇ ਕੋਲ ਚੋਰੀ ਦੀ ਗੱਡੀ ਬਲੈਰੋ ਉਹ ਅਸੀਂ ਬਰਾਮਦ ਕੀਤੀ, ਅਤੇ ਇਸ ਤੋਂ ਬਾਅਦ ਇਹਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਸਨੇ ਇੱਕ ਹੋਰ ਗੱਡੀ ਚੋਰੀ ਕੀਤੀ ਵੀ ਹੈ, ਮਹਿੰਦਰਾ ਪਿਕਅਪ। ਤਾਂ ਉਸ ਤੋਂ ਬਾਅਦ ਇਹਦੀ ਨਿਸ਼ਾਨਦੇਹੀ 'ਤੇ ਅਸੀਂ ਇੱਕ ਹੋਰ ਗੱਡੀ ਮਹਿੰਦਰਾ ਪਿਕਅਪ ਬਰਾਮਦ ਕੀਤੀ। ਦੌਰਾਨੇ ਤਫਤੀਸ਼ ਅਸੀਂ ਇਹਦੀ ਟੂਲ ਕਿੱਟ ਹੈ ਜਿਹੜੀ, ਉਹ ਵੀ ਸਾਨੂੰ ਬਰਾਮਦ ਹੋਈ ਹੈ, ਜਿਹਦੇ ਵਿੱਚ ਜਿਹੜੇ ਟੂਲਸ ਦੀ ਮਦਦ ਦੇ ਨਾਲ ਇਹ ਗੱਡੀਆਂ ਚੋਰੀ ਕਰਦਾ ਹੈ, ਉਹ ਵੀ ਰਿਕਵਰ ਕੀਤੀ ਗਈ ਹੈ। ਜਿਹਦੇ ਤੋਂ ਦੋਸ਼ੀ ਜੋ ਹੈ ਇਹ ਖੰਨੇ ਲੁਧਿਆਣੇ ਦਾ ਰਹਿਣ ਵਾਲਾ ਹੈ ਅਤੇ ਇਹਦੇ 'ਤੇ ਚਾਰ ਮੁਕੱਦਮੇ ਵੀ ਪਹਿਲਾਂ ਦਰਜ ਨੇ, ਦੋ NDPS ਦੇ, ਇੱਕ ਐਕਸਾਈਜ਼ ਦਾ ਅਤੇ ਇੱਕ ਚੋਰੀ ਦਾ।
ਗੱਡੀਆਂ ਅੱਗੇ ਵੇਚਦਾ ਸੀ, ਕੀ ਕਰਦਾ ਸੀ?
ਇਹ ਜੋ ਹਜੇ ਤੱਕ ਸਾਨੂੰ ਪਤਾ ਚੱਲਿਆ ਵੀ ਗੱਡੀਆਂ ਨੂੰ ਪਾਰਟਸ ਦੇ ਵਿੱਚ ਇਹ ਸੇਲ ਕਰਦਾ ਸੀ। ਬਾਕੀ ਤਫਤੀਸ਼ ਹਜੇ ਚੱਲ ਰਹੀ ਹੈ, ਜੋ ਇਹਦੇ ਵਿੱਚ ਅਪਡੇਟਸ ਹੋਣਗੀਆਂ ਉਹ ਵੀ ਅਸੀਂ ਸ਼ੇਅਰ ਕਰ ਦਾਂਗੇ ਤੁਹਾਨੂੰ।
ਹੁਣ ਕਿੰਨੀਆਂ ਗੱਡੀਆਂ ਬਰਾਮਦ ਹੋਈਆਂ ਇਹਦੇ ਕੋਲੋਂ?
ਟੋਟਲ ਦੋ ਗੱਡੀਆਂ ਬਰਾਮਦ ਹੋਈਆਂ ਜੀ।